ਪ੍ਰੋਬਲਮ ਇਹੀ ਹੈ ਮੇਨ ਵੀ ਡੰਪ ਨਹੀਂ ਚੱਕ ਰਹੇ। ਆਏ ਵਾਰੀ ਮੀਟਿੰਗ ਕਰਦੇ ਆ, ਅਸੀਂ ਕਹਿ ਕੇ ਤੁਰ ਜਾਂਦੇ ਹਾਂ, ਉਹਨਾਂ ਦਾ ਕੋਈ ਅਸਰ ਨਹੀਂ ਹੁੰਦਾ।
ਕੌਂਸਲਰ ਸਾਹਿਬਾਨ ਮਾਲਵਾ ਜੀ, ਉਹ ਆਪਣੇ ਵਿਚਾਰ ਰੱਖਣਗੇ ਇਸ ਮੀਟਿੰਗ ਵਿੱਚ।
ਮੈਂ ਦੀਪੂ ਛੁੱਟੀ ਤੇ ਰਿਹਾ, ਕੋਈ ਕੂੜਾ ਚੱਕਣ ਨਹੀਂ ਆਇਆ। ਪ੍ਰਦੀਪ ਕਿਸੇ ਨੂੰ ਨਹੀਂ ਭੇਜਦਾ, ਪ੍ਰਦੀਪ ਨੂੰ ਦੱਸ ਕੇ ਨਹੀਂ ਜਾਂਦਾ ਵਾ। ਚੌਥੇ ਦਿਨ ਜਦੋਂ ਕੂੜਾ ਚੱਕਣ ਗਿਆ ਦੀਪੂ, ਉਹਨੂੰ ਵਿੱਚ ਵਿਚਾਲੇ ਉਹਦਾ ਰੇੜਾ ਖੜਾ, ਉਹਨੂੰ ਵਿਚਾਲੇ ਛੱਡ ਆਇਆ। ਉਹਨੂੰ ਕਹਿੰਦਾ ਜੀ ਹੁਣੇ ਕਮੇਟੀ ਚੱਲ, ਉਹਨੂੰ ਕੋਈ ਕੰਮ ਨਹੀਂ ਕਰਨ ਦਿੰਦਾ। ਪ੍ਰਦੀਪ ਨੂੰ ਇੱਥੇ ਬੁਲਾਓ ਮੇਰੇ ਕੋਲ, ਮੈਂ ਪ੍ਰਦੀਪ ਨਾਲ ਗੱਲ ਕਰਨੀ ਹੈ।
ਅੱਜ ਦੀ ਤਰੀਕ ਪਾ ਕੇ।
ਵਿਕਾਸ ਦੇ ਕੰਮ ਤਾਂ ਅਸੀਂ ਕਹਿੰਦੇ ਨਹੀਂ, ਪਰ ਇੱਕ ਗੱਲ ਆ ਵੀ ਪ੍ਰਧਾਨ ਨੂੰ ਸ਼ਹਿਰ ਕਮੇਟੀ ਲਈ ਪ੍ਰਧਾਨ ਚੁਣਦਾ ਹੈ, ਇਸ ਲਈ ਵੀ ਦਫ਼ਤਰ ਵਾਲਾ ਸਟਾਫ ਆਪਣੀ ਮਨਮਰਜ਼ੀ ਨਾ ਕਰੇ। ਪ੍ਰਧਾਨ ਉਹ ਹਰ ਇੱਕ ਕੰਮ ਨੂੰ ਲੀਗਲ ਤਰੀਕੇ ਨਾਲ, ਵਧੀਆ ਤਰੀਕੇ ਨਾਲ ਹਨਾ ਨੇਪਰੇ ਚਾੜੇ। ਪਰ ਜੇ ਪ੍ਰਧਾਨ ਨੇ ਨਹੀਂ, ਸਗੋਂ ਦਫ਼ਤਰੀ ਸਟਾਫ ਤਾਂ ਸਾਡੀ ਗੱਲ ਸੁਣ ਲੈਂਦਾ ਵਾ ਹਨਾ, ਪ੍ਰਧਾਨ ਤਾਂ ਸਾਡੀ ਗੱਲ ਹੀ ਨਹੀਂ ਸੁਣਦੇ। ਇਹ ਵਿਕਾਸ ਦੇ ਕੰਮ ਤਾਂ ਛੱਡੋ, ਇੱਥੇ ਸਫਾਈ ਦਾ ਕੰਮ ਨਹੀਂ ਹੋ ਰਿਹਾ। ਬਲਬ ਸੀ ਸਾਡੀ, ਮੇਰੇ ਵਾਰਡ ਦੇ ਵਿੱਚ ਬਲਬ ਪੈਣੇ ਸੀ, ਅਸੀਂ ਪ੍ਰਧਾਨੀਆਂ ਤੋਂ ਬਲਬ ਮੰਗੇ, ਇੱਕ ਬਲਬ ਮਿਲਿਆ ਸਾਨੂੰ, ਇੱਕ ਬਲਬ। ਜਦੋਂ ਅਸੀਂ ਦੁਬਾਰਾ ਫੋਨ ਕਰਕੇ ਪੁੱਛਿਆ ਵੀ ਪ੍ਰਧਾਨ ਜੀ ਇੱਕੋ ਹੀ ਬਲਬ, ਕਹਿੰਦੇ ਕਿ ਟੈਂਡਰ ਲਾਉਣਾ। ਬਲਬ ਸਾਨੂੰ ਮਿਲ ਗਏ, ਮਿਲ ਗਏ ਵੀ ਕਮੇਟੀ ਤੋਂ ਕਿ ਸਾਡੀ ਲੋੜ ਤੋਂ ਵੱਧ ਵੀ ਮਿਲ ਗਏ ਸਾਨੂੰ ਹੈ, ਸਾਡੀ ਉਹ ਸਮੱਸਿਆ ਹੱਲ ਹੋ ਗਈ। ਪਰ ਮੈਂ ਗੱਲ ਕਰਦੀ ਹਾਂ ਪ੍ਰਧਾਨੀਆਂ ਦੀ, ਇਹ ਕਹਿੰਦੇ ਕਿ ਟੈਂਡਰ ਲੱਗਣੇ, ਉਹ ਮੈਨੂੰ ਨਹੀਂ ਪਤਾ ਵੀ ਉਹ ਟੈਂਡਰ ਕਦੋਂ ਲੱਗਣੇ ਆ, ਕਦੋਂ ਬਲਬ ਆਉਣਗੇ ਤੇ ਕਦੋਂ ਉਹ ਸ਼ਹਿਰ ਦਾ ਕੋਈ ਕੰਮ ਹੋਊ।
ਤਤਲਾ ਜੀ, ਤੁਸੀਂ ਕਾਂਗਰਸ ਦੇ ਕੌਂਸਲਰ ਹੋ ਤੇ ਪ੍ਰਧਾਨ ਵੀ ਉਸੇ ਧੜੇ ਦਾ ਹੀ ਆ, ਫਿਰ ਕੀ ਕਾਰਨ ਆ ਵੀ ਤੁਹਾਡੇ ਕੰਮ ਹੀ ਨਹੀਂ ਹੋ ਰਹੇ, ਤੁਹਾਡੇ ਵਾਰਡ 'ਚ ਸਫਾਈ ਨਹੀਂ ਹੋ ਰਹੀ, ਕੀ ਕਾਰਨ ਆ ਜੀ?
ਇਹ ਤਾਂ ਜੀ ਪ੍ਰਧਾਨ ਜੀਆਂ ਨੂੰ ਪਤਾ ਹੋਊਗਾ।
ਤੁਹਾਡਾ
ਅਸੀਂ ਦੇਖੋ, ਅਸੀਂ ਤਾਂ ਇਹ ਕਹਿੰਦੇ ਆ ਵੀ ਪ੍ਰਧਾਨ ਜੀਆਂ ਨੂੰ ਚਲੋ ਇਹਨਾਂ ਨੂੰ ਚੁਣਿਆ ਹਨਾ, ਸਾਰਿਆਂ ਦੀ ਸਹਿਮਤੀ ਨਾਲ ਇਹ ਚੁਣੇ ਗਏ, ਇਹਨਾਂ ਨੂੰ ਸਾਰੇ ਕੌਂਸਲਰਾਂ ਦਾ ਮਾਣ ਰੱਖਣਾ ਚਾਹੀਦਾ ਸੀ, ਕਿਉਂਕਿ ਇਹਨਾਂ ਦੇ ਜੇ ਇਹ ਕਾਂਗਰਸ ਵੱਲੋਂ ਪ੍ਰਧਾਨ ਬਣੇ ਨੇ, ਕਾਂਗਰਸ ਦਾ ਬਹੁਮਤ ਸੀਗਾ, ਕਾਂਗਰਸ ਦੇ ਸਾਰੇ ਕੌਂਸਲਰ ਇਹਨਾਂ ਦੇ ਨਾਲ ਸੀਗੇ, ਇਹਨਾਂ ਨੂੰ ਸਾਰੇ ਕੌਂਸਲਰਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸੀ। ਪਰ ਇਹਦੇ ਵਿੱਚ ਮੈਂ ਤਾਂ ਇਹੀ ਕਹੂੰਗੀ ਵੀ ਇਹ ਇੱਕ ਈਗੋ ਪ੍ਰੋਬਲਮ ਹੈ ਜੀ, ਹੋਰ ਕੁਝ ਨਹੀਂ।
ਜਿਵੇਂ ਮੀਟਿੰਗ ਅੱਜ ਦੀ ਕੈਂਸਲ ਕੀਤੀ, ਮੁੱਦਾ ਤੁਸੀਂ ਜ਼ੋਰ ਸ਼ੋਰ ਨਾਲ ਉਠਾਇਆ ਵੀ ਉਹਦਾ ਪ੍ਰੋਟੋਕਾਲ ਹੋਣਾ ਚਾਹੀਦਾ, ਕਿੰਨੇ ਘੰਟੇ ਬਾਅਦ, ਕਿੰਨੇ ਟਾਈਮ ਬਾਅਦ।
ਬਿਲਕੁਲ ਹੋਣਾ ਚਾਹੀਦਾ ਜੀ।
ਤੇ ਜੇ ਮੰਨ ਲਓ ਇਹ ਪ੍ਰੋਟੋਕਾਲ ਮੁਤਾਬਕ ਨਹੀਂ ਕੈਂਸਲ, ਫਿਰ ਤੁਸੀਂ ਕੀ ਮਤਲਬ ਉਹਦੇ ਸ਼ਿਕਾਇਤ ਪੱਤਰ ਦਿਓਗੇ, ਕੋਈ ਸ਼ਿਕਾਇਤ ਇਹਦੀ?
ਸਰ, ਇਹ ਇੱਕ ਸਰ ਮੀਟਿੰਗ ਸਾਡੇ ਵੱਲੋਂ ਪਾਸ ਹੈ ਜੀ। ਇਹ ਇੱਕ ਪ੍ਰੋਟੋਕਾਲ ਹੈ ਜੀ। ਜੇ ਇਹ ਮੀਟਿੰਗ ਜਿਹੜੀ ਹੈ ਕੈਂਸਲ ਕਰਨ ਦੀ ਗੱਲ ਕਰਦੇ ਹਾਂ, ਕੋਈ ਮੀਟਿੰਗ ਕੈਂਸਲ ਨਹੀਂ ਹੋਈ ਜੀ। ਮੀਟਿੰਗ ਕੈਂਸਲ ਹੁੰਦੀ ਹੈ, ਉਹਦਾ ਲਿਖਤੀ ਜਵਾਬ ਆਉਂਦਾ ਜੀ। ਜਦੋਂ ਲਿਖਤੀ ਕੋਈ ਚੀਜ਼ ਆਈ ਨਹੀਂ ਤੇ that's it, meeting cancel ਨਹੀਂ। ਅਸੀਂ ਮੈਂਬਰ ਮੌਜੂਦ ਆ, 9 ਮੈਂਬਰ ਅਸੀਂ ਹਾਜ਼ਰ ਬੈਠੇ ਹਾਂ ਜੀ। ਅਸੀਂ 9 ਮੈਂਬਰ, ਸੰਵਿਧਾਨ ਦਾ ਰੂਲ ਆ, ਅਸੀਂ ਮੀਟਿੰਗ ਪਾਸ ਕਰ ਸਕਦੇ ਹਾਂ। ਅਸੀਂ ਐਜ਼ ਏ ਚੇਅਰਮੈਨ ਬਣਾ ਕੇ ਮੀਟਿੰਗ ਪਾਸ ਕਰਤੀ। ਉਹਦੇ 'ਚ ਅਸੀਂ ਮੈਂ ਫਸਟ ਕੀਤਾ ਜੀ, ਅਨਮੋਲ ਗੁਪਤਾ ਵੱਲੋਂ ਸਤੀਸ਼ ਕੁਮਾਰ ਜੀ ਨੂੰ ਚੇਅਰਮੈਨ ਜੀ ਬਣਾਇਆ, ਸੈਕਿੰਡ ਮਾਲਵਾ ਜੀ ਨੇ ਕੀਤਾ ਜੀ, ਅਮਰਜੀਤ ਸਿੰਘ ਮਾਲਵਾ ਜੀ ਨੇ ਸੈਕਿੰਡ ਕਰਤਾ ਇਹਨਾਂ ਨੂੰ। ਇਹ ਐਜ਼ ਏ ਚੇਅਰਮੈਨ ਸਾਡੀ ਮੀਟਿੰਗ ਦੇ ਐਜ਼ ਏ ਚੇਅਰਮੈਨ ਹੈ। ਚੇਅਰਮੈਨ ਸਾਹਿਬ ਵੱਲੋਂ ਇਹ ਮੀਟਿੰਗ ਪਾਸ ਹੋ ਗਈ ਹੈ ਜੀ। 9 ਬੰਦਿਆਂ ਦੀ ਸਰਬਸੰਮਤੀ ਨਾਲ ਇਹ ਮੀਟਿੰਗ ਪਾਸ ਹੋ ਚੁੱਕੀ ਹੈ।
ਨਹੀਂ, ਇਹ ਤੁਹਾਡੀ ਗਿਣਤੀ ਸਫੀਸ਼ੀਐਂਟ ਹੈ ਇਹ ਮੀਟਿੰਗ ਪਾਸ
ਹੁਣ ਇਹ ਹਾਂਜੀ, ਬਿਲਕੁਲ, ਯੈਸ।
ਹਾਊਸ ਦਾ ਬਹੁਮਤ।
ਹਾਊਸ ਦਾ ਬਹੁਮਤ। ਦੂਸਰੀ ਗੱਲ ਇਹ ਹੈ ਜੀ, ਜਿਹੜੇ ਸਾਡੇ ਅੱਜ ਦੇ ਇੰਚਾਰਜ ਅਫਸਰ ਸਾਹਿਬ ਨੇ ਬੈਠੇ ਆ ਜੀ, ਅਫਸਰ ਸਾਹਿਬ ਨੇ ਇਹਨਾਂ ਦੇ ਲਿਖਤੀ ਰੂਪ ਚ ਲਿਖ ਦਿੱਤਾ ਵਾ ਕਿ ਮੀਟਿੰਗ ਜਿੰਨੇ ਮੈਂਬਰਾਂ ਵੱਲੋਂ ਪਾਸ ਕੀਤੀ ਗਈ ਹੈ, ਇਹਦਾ ਆਪਾਂ ਜਿਹੜਾ ਜੋ ਰਿਕਾਰਡ ਹੈਗਾ, ਐਜ਼ ਏ ਰਿਕਾਰਡ ਤੁਹਾਨੂੰ ਵੀ ਦੇ ਦਿੰਦੇ ਆ, ਐਜ਼ ਏ ਰਿਕਾਰਡ ਅਸੀਂ ਕਮੇਟੀ ਵੱਲੋਂ ਕਮੇਟੀ ਨੂੰ ਸਬਮਿਟ ਕਰਾ ਦਿੰਦੇ ਆ।
ਠੀਕ।
ਇਹ ਜਿਹੜੀ ਕਾਲ ਹੈ, ਇਹ ਮਨਜ਼ੂਰ ਤਾਂ ਹੋਊਗੀ ਜਿੰਨੀ ਦੇਰ ਇਹ ਲਿਖਤੀ ਨਹੀਂ ਕੱਢਦੇ।
ਲਿਖਤੀ।
ਆਪਾਂ ਇੱਕ ਗੱਲ ਵਰਬਲੀ, ਇਹ ਕੋਈ ਹੈ ਤਾਂ ਨਹੀਂ ਭਾਈਚਾਰੇ ਵਾਲੀ ਗੱਲ ਹੈ, ਇਹ ਇੱਕ ਕਾਨੂੰਨ ਹੈ, ਇੱਕ ਸੰਵਿਧਾਨ ਹੈ। ਸੰਵਿਧਾਨਿਕ ਤੌਰ ਤੇ ਦੇਖਿਆ ਜਾਵੇ, ਜੇ ਆਪਾਂ ਲਾਅ ਐਂਡ ਰੈਗੂਲੇਸ਼ਨ ਨੂੰ ਚੱਲੀਏ, ਤਾਂ ਫਿਰ ਇਹਦਾ ਮਤਲਬ ਤਾਂ ਇਹ ਹੈ ਕਿ ਲਾਅ ਐਂਡ ਰੈਗੂਲੇਸ਼ਨ ਤਾਂ ਹੀ ਵੈਲਿਡ ਹੋਊਗਾ ਕਿ ਭਾਈ ਜੇ ਉਹ ਲਿਖਤੀ ਆਊਗਾ। ਸਾਡੇ ਕੋਲ ਲਿਖਤੀ ਆਇਆ ਹੀ ਨਹੀਂ। ਚਲੋ ਅੱਜ ਸੋਸ਼ਲ ਮੀਡੀਆ ਚੱਲ ਪਿਆ, WhatsApp ਆ ਜਾਏ, Facebook ਆ ਜਾਏ, ਕੋਈ ਸਿਸਟਮ ਇੰਸਟਾਗ੍ਰਾਮ ਰਾਹੀਂ ਆ ਜਾਏ, ਜੇ ਉਹ ਚੀਜ਼ ਆਈ ਨਹੀਂ ਤਾਂ ਉਹ ਵੈਲਿਡ ਕਿਵੇਂ ਹੋਊਗੀ? ਇਹ ਤਾਂ ਇੱਕ ਗੱਲ ਹੈ ਕਿ ਵੈਸੇ ਹੀ ਆਪਾਂ ਘਰੇ ਬੈਠੇ ਕਹਿੰਦੇ ਨੇ ਕਿ ਮੀਟਿੰਗ ਕੈਂਸਲ ਆ ਜੀ। ਕੈਂਸਲ ਤਾਂ ਤਾਂ ਹੋਊਗੀ, ਤੁਸੀਂ ਲਿਖਤੀ ਦੇ ਦਿਓ।
ਲਿਖਤੀ ਦਿਓ।
ਇਹਦੇ ਵਿੱਚ
ਇਹ ਇੱਕ ਲਿਖਤੀ ਦੇ ਦਿਓ, ਲਿਖਤੀ। ਅਸੀਂ ਕੈਂਸਲ ਤਾਂ ਅਸੀਂ ਮੰਨਦੇ ਨਹੀਂ, ਅਸੀਂ ਤਾਂ ਮੀਟਿੰਗ ਪਾਸ ਕਰਤੀ ਹੈ। ਇਹ ਪ੍ਰੋਪਰ ਰੈਗੂਲਰ ਹੈ ਜੀ।
ਮੀਟਿੰਗ ਕੈਂਸਲ ਕਰਨੀ ਹੁੰਦੀ ਨਾ, ਇਹ ਪ੍ਰਧਾਨ ਜੀਆਂ ਨੂੰ ਚਾਹੀਦਾ ਸੀ। ਚਲੋ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ।
ਹੋ ਗਈ।
ਉਹ ਮੀਟਿੰਗ ਦੇ ਵਿੱਚ ਆਉਂਦੇ, ਸਾਰਿਆਂ ਨੂੰ ਕਹਿੰਦੇ ਵੀ ਮੈਨੂੰ ਆਹ ਪ੍ਰੋਬਲਮ ਹੋ ਗਈ, ਵੀ ਅੱਜ ਦੀ ਆਪਾਂ ਇਹ ਮੀਟਿੰਗ ਪੋਸਟਪੋਨ ਕਰ ਦਿੰਦੇ ਆ, ਅਗਲੇ ਹਫਤੇ ਰੱਖੀ ਜਾਂਦੀ।
ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਸੀ। ਅਸੀਂ ਇਨਸਾਨ ਆ, ਅਸੀਂ ਵੀ ਉਹਨਾਂ ਦੀ ਪ੍ਰੋਬਲਮ ਨੂੰ ਸਮਝਦੇ ਆ, ਪਰ ਇਹ ਮਤਲਬ ਇਹ ਸੀ ਕਿ ਮੀਟਿੰਗ ਦੇ ਵਿੱਚ ਆ ਕੇ ਇੰਨਾ ਦੱਸ ਤਾਂ ਦਿੰਦੇ ਨੇ।
ਕਿੰਨੀ ਦੇਰ ਬਾਅਦ ਹੋ ਰਹੀ ਹੈ ਮੀਟਿੰਗ ਜੀ ਅੱਜ ਦੀ?
ਇਹ ਦਸੰਬਰ ਦੇ ਵਿੱਚ ਮੇਰਾ ਖਿਆਲ 15, 16 ਦਸੰਬਰ ਨੂੰ ਹੋਈ ਸੀ, ਉਸ ਤੋਂ ਬਾਅਦ ਅੱਜ ਉਹ ਵੀ ਰਿਕੁਜੀਸ਼ਨ ਦੀ ਮੀਟਿੰਗ ਹੈ ਜੀ।
16, ਹਾਂ, ਰਿਕੁਜੀਸ਼ਨ ਦੀ ਮੀਟਿੰਗ ਦੇ ਵਿੱਚ ਨਾ ਅਸੀਂ ਆਪਣਾ, ਜੇ ਉਹ ਨਹੀਂ ਵੀ ਹੋਊਗਾ ਨਾ ਚੇਅਰਮੈਨ, ਅਸੀਂ ਚੁਣ ਕੇ ਅਸੀਂ ਆਪਣੀ ਮੀਟਿੰਗ ਕਰ ਸਕਦੇ ਹਾਂ, ਅਸੀਂ ਆਪਣੀ ਮੀਟਿੰਗ ਪਾਸ ਕਰ
ਕਿੰਨੀ ਦੇਰ ਬਾਅਦ ਹੁੰਦੀ ਮੀਟਿੰਗ?
ਸਤਿਕਾਰਯੋਗ ਸਾਡੇ ਵਿੱਚ ਬੈਠੇ ਨਵੇਂ ਆਏ ਡਰਾਫਟਸਮੈਨ, ਇਹਨਾਂ ਨੂੰ ਵੀ ਇੱਥੇ ਆਇਆਂ ਤੇ ਜੀ ਆਇਆਂ ਆਖਦੇ ਹਾਂ ਤੇ ਮੇਰੇ ਸਾਥੀ ਪ੍ਰੈਸ ਰਿਪੋਰਟਰ ਤੋਂ ਆਏ ਜਿਹੜੇ ਪ੍ਰੈਸ ਵੀਰ ਨੇ, ਉਹਨਾਂ ਨੂੰ ਇਸ ਮੀਟਿੰਗ 'ਚ ਆਇਆਂ ਨੂੰ ਜੀ ਆਇਆਂ। ਅੱਜ ਜੋ ਸਾਡੇ 10 ਕੌਂਸਲਰਾਂ ਵੱਲੋਂ ਰਿਕੁਜੀਸ਼ਨ ਮੀਟਿੰਗ ਵਾਸਤੇ ਕਾਲ ਕੀਤੀ ਗਈ ਸੀ, ਉਹ ਅੱਜ ਪ੍ਰਧਾਨ ਜੀ ਨੇ, ਜਤਿੰਦਰ ਰਾਣਾ ਜੀ ਨੇ 28 ਤਰੀਕ ਦੀ ਮੀਟਿੰਗ ਰੱਖੀ ਸੀ, ਜੋ ਕਿ ਐਨ 5 ਮਿੰਟ ਪਹਿਲਾਂ ਉਹਨਾਂ ਨੇ ਕੈਂਸਲ ਕਰ ਦਿੱਤੀ।
ਉਹ ਤਾਂ ਕੋਈ ਲਿਖਤੀ ਨਹੀਂ।
ਉਹਨਾਂ ਦੇ ਵਿੱਚ ਕੋਈ ਸਾਨੂੰ ਲਿਖਤੀ ਨਹੀਂ ਆਇਆ, ਕੋਈ ਲਿਖ ਕੇ ਨਹੀਂ ਆਇਆ, ਕੋਈ ਮੈਸੇਜ ਨਹੀਂ ਆਇਆ, ਸਿਰਫ ਇੱਕ ਕੱਚੇ ਮੁਲਾਜ਼ਮ ਦਾ ਫੋਨ ਆਇਆ ਸੀ ਤੇ ਵੀ ਮੀਟਿੰਗ ਕੈਂਸਲ ਕੀਤੀ ਜਾਂਦੀ ਹੈ। ਕੋਈ ਸਾਨੂੰ ਵਜ੍ਹਾ ਨਹੀਂ ਦੱਸੀ ਵੀ ਕਿਉਂ ਕੈਂਸਲ ਕੀਤੀ ਗਈ, ਕਿਉਂ ਮੀਟਿੰਗ ਵਿੱਚ ਨਹੀਂ ਆ। ਇਸ ਕਰਕੇ ਅਸੀਂ ਆਪਣੇ ਸਾਥੀ ਕੌਂਸਲਰਾਂ ਨਾਲ ਅੱਜ ਇਹ ਮੀਟਿੰਗ ਦਾ ਏਜੰਡਾ ਅਸੀਂ ਡਿਸਕਸ ਕਰਾਂਗੇ। ਧੰਨਵਾਦ।
ਟਾਈਮ ਜਦੋਂ ਮੈਂ ਕਾਰਜਕਾਰੀ ਪ੍ਰਧਾਨ ਸੀ, ਮੈਂ ਨਿਰਪੱਖ ਸਾਰਿਆਂ ਦੇ ਡਿਵੈਲਪਮੈਂਟ ਕੰਮ ਲਈ 7 ਕਰੋੜ ਰੁਪਏ ਦੇ ਕੰਮ ਪਾਏ ਸੀਗੇ। ਉਹ ਚੋਣ ਜਾਬਤਾ ਲੱਗ ਗਿਆ, ਉਹ ਟੈਂਡਰ ਲੱਗ ਗਏ ਸੀ, ਉਹ ਕੈਂਸਲ ਹੋ ਗਏ ਸੀ ਕਿਸੇ ਵਜ੍ਹਾ ਕਰਕੇ। ਇਹ ਬੰਦਿਆਂ ਕੋਲੋਂ ਟੈਂਡਰ ਨਹੀਂ ਲਵਾਏ ਗਏ, ਇਹ ਪ੍ਰਧਾਨ ਜੀ ਕੋਲੋਂ ਟੈਂਡਰ ਨਹੀਂ ਲਵਾਏ ਗਏ ਦੁਬਾਰਾ। ਇਹ ਕਹਿੰਦੇ ਨੇ ਵਿਕਾਸ ਦਾ ਕੰਮ, ਵਿਕਾਸ ਦਾ ਕੰਮ ਅਸੀਂ ਕਰਾਉਣਾ ਚਾਹੁੰਦੇ ਹਾਂ। ਮੈਂ 23 ਦੇ 23 ਵਾਰਡਾਂ ਦੇ ਪਾਏ ਸੀਗੇ, ਜਿਹਦੇ ਵਿੱਚ ਇਹਨਾਂ ਦੇ ਵਾਰਡਾਂ ਦੇ ਵੀ ਵਿੱਚ ਕੰਮ ਪਾਏ ਨੇ।
ਮੈਡਮ ਗੁਰਪ੍ਰੀਤ ਤੱਤਾ ਜੀ ਦੇ 52 ਲੱਖ ਰੁਪਏ ਦੇ ਕੰਮ ਪਾਏ ਜੀ। 5 ਨੰਬਰ 'ਚ ਰਣਜੀਤ ਕੌਰ ਦੇ 16.5 ਲੱਖ ਰੁਪਏ, ਜਰਨੈਲ ਲੋਹੜ ਦੇ 5.5 ਲੱਖ ਰੁਪਏ, ਵਿਕਰਮ ਜੱਸੀ ਦੇ ਪਾਏ, ਰਮੇਸ਼ ਦੇ, ਮੇਛੀ ਦੇ, ਸੁਖਦੇਵ ਕੌਰ, ਹਿਮਾਂਸ਼ੂ ਮਲਕ, ਅਮਨਪੁਰ ਬੋਵੀ, ਦਰਸ਼ਨਾ ਦੇਵੀ, ਰਵਿੰਦਰਪਾਲ ਰਾਜੂ, ਡਿੰਪਲ ਗੋਇਲ, ਕਵਿਤਾ ਰਾਣੀ, ਜਤਿੰਦਰਪਾਲ ਰਾਣਾ, ਸਭ ਦੇ ਮੈਂ ਉਹ ਕੰਮ ਪੈਰਲਲ ਪਾਏ, ਸਾਰੇ ਦੇ ਸਾਰੇ 23 ਵਾਰਡ ਦੇ। ਇਹਨਾਂ ਨੇ ਅੱਜ ਤੱਕ ਟੈਂਡਰ ਨਹੀਂ ਲਵਾਏ। ਵਿਕਾਸ ਦਾ ਕੰਮ ਇਹ ਨਹੀਂ ਹੋਣ ਦੇ ਰਹੇ। ਇਹਨਾਂ ਨੇ ਕੁਝ ਨਹੀਂ ਕਰਨਾ, ਜੋ ਕਰਾਂਗੇ ਅਸੀਂ ਇਹ ਕਰਾਂਗੇ। ਇਹ ਹਾਲੇ ਤੱਕ ਟੈਂਡਰ ਨਹੀਂ ਲਵਾ ਸਕੇ। ਦੱਸੋ, ਵਿਕਾਸ ਦਾ ਕੰਮ ਕੌਣ ਰੋਕ ਰਿਹਾ? ਇਹ ਖੁਦ ਰੋਕ ਰਹੇ ਨੇ।
ਸਤੀਸ਼ ਕੁਮਾਰ ਜੀ ਤੇ ਐਜ਼ ਏ ਚੇਅਰਮੈਨ ਸਤੀਸ਼ ਕੁਮਾਰ ਜੀ ਨੇ ਇਹ ਮੀਟਿੰਗ ਪਾਸ ਕਰ ਦਿੱਤੀ ਹੈ।